ਬੁਲਾ ਲਓ। ਹਾਂ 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 ਕਾਲ them. ਉਹ ਬੁਲਾਈਓ ਬੇਟੇ ਨੂੰ, ਬੁਲਾ ਲਓ। ਹੂੰ, ਹੂੰ। ਇਹ ਤਾਂ
ਸਰ, ਐਕਚੁਅਲੀ ਦੋ ਕੁ ਮਹੀਨੇ ਹੋਏ ਜਦੋਂ ਉਹਦਾ ਟੈਂਡਰ ਖਤਮ ਕਰਿਆ ਨਾ ਜੀ।
ਹਾਂ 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 ਜੀ।
ਉਸ ਤੋਂ ਬਾਅਦ ਥੋੜ੍ਹੀ ਪ੍ਰੋਬਲਮ ਹੋਈ ਸੀ, ਉਸ ਤੋਂ ਬਾਅਦ ਸਟ੍ਰਾਈਕ ਹੋ ਗਈ ਸੀ।
ਹਾਂ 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 ਚਲੋ ਹਾਂ
ਵੀ ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਹੈ, ਆਪਾਂ ਨਵੇਂ ਵਹੀਕਲ ਵੀ ਲੈ ਰਹੇ ਹਾਂ।
ਸਰ, ਡੀਸੀ ਸਾਹਿਬ।
ਹਾਂ ਹਾਂ ਜੀ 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 ਹਾਂ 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 ਹਾਂ
ਤੇ ਵਧੀਆ ਤਰੀਕੇ ਨਾਲ ਨੂੰ ਆਉਣ ਵਾਲੇ ਪੰਦਰਾਂ ਵੀਹ ਦਿਨ, ਮਹੀਨੇ 'ਚ ਬਿਲਕੁਲ ਕਲੀਅਰ ਹੋ ਜਾਣਾ।
ਹਾਂ
ਹੁਣ ਫਿਰ ਥੋੜ੍ਹਾ ਜਿਹਾ ਫਲੱਡ ਦਾ ਸੀਗਾ ਜੀ ਸਰ। ਛੋਟੀ ਨਦੀ, ਵੱਡੀ ਨਦੀ, ਪਹਿਲੇ ਵਾਰੀ ਕਾਰਪੋਰੇਸ਼ਨ ਨੇ ਆਪਣੇ ਵੱਲੋਂ ਸਾਫ਼ ਕਰਾਈ ਜੀ।
ਹਾਂ ਹਾਂ ਜੀ ਜੀ।
ਸਭ ਖੜ੍ਹੇ ਪੱਚੀ ਲੱਖ ਰੁਪਏ।
ਬਟ ਫਲੱਡ ਦਾ ਤਾਂ ਇੰਨਾ ਕੋਈ ਰਿਲੇਸ਼ਨ ਨਹੀਂ ਹੈਗਾ ਕੋਈ ਵੀ।
ਨਹੀਂ ਸਰ, ਤਾਂ ਵੀ ਚਲੋ ਟੀਮ ਜਿਵੇਂ ਵੀ ਆਪਾਂ ਉੱਥੇ ਲਾ ਦਿੰਦੇ ਹਾਂ ਜੀ, ਬਟ ਇਹ ਮੈਂ ਅਸੀਂ।
ਫਲੱਡ ਜਿਹੜੇ ਸਫਾਈ ਵਾਲੇ ਹੈਗੇ, they won't go to flood space place. ਉੱਥੇ ਤਾਂ ਨਹੀਂ ਜਾਣਾ ਉਹ, ਉਹਦਾ ਆਪਣਾ ਕੰਮ, ਉਹ ਅਲੱਗ ਟੀਮ, ਉਹ ਅਲੱਗ ਟੀਮ ਹੈਗੀ ਹੈ।
बिल्कुल सही।
ਬਟ ਇਹ ਤਾਂ ਹਾਂ ਹਾਂ
सर, असल में ये डस्टबिन जो है ये पुराने हो चुके हैं सर, फिर ये भर जाते हैं, फिर जब कूड़ा इकट्ठा हो जाता है फिर हमारी जेसीबी आती है, वो इनको उठाती है।
ਹਾਂ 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 ਹਮ ਹਮ
तो हम अब कंपैक्टर खरीद रहे हैं सर, उसका टेंडर अभी परवान हुआ है हमारा, फिर वो लग जाएंगे यहाँ, फिर उसमें कूड़ा भरा करेगा sir, फिर उठा लिया करेगा।
ਹਮ It's no, it's very bad state ਹੈ। ਬਹੁਤ ਬਹੁਤ ਹਾਂ ਬਹੁਤ।
ਸਾਰਾ ਸਾਰਾ ਮੁਸ਼ਕ ਜੀ, ਸਾਰਾ ਮੁਸ਼ਕ ਮਾਰਦਾ ਹੈ ਰੋਡ ਨਾਲ।
ਹਾਂਜੀ, ਆ ਜਾਓ, ਉਰੇ ਆ ਜਾਓ। ਇੱਥੇ ਰਹਿੰਦੇ ਤੁਸੀਂ ਹੈ?
ਹਾਂਜੀ ਹਾਂਜੀ, ਇੱਥੇ ਹੀ ਹੈ।
ਇੱਥੇ ਰਹਿੰਦੇ? ਮੈਂ ਕਿਹਾ ਆ ਕਦੋਂ ਤੋਂ ਕੂੜਾ ਹੈਗਾ ਇਹ? ਹੈ,
ਕੂੜਾ ਤੇ ਇਤਨਾ ਗੰਦ ਪਿਆ ਪਿਆ ਜੀ, ਇੱਥੇ ਬੈਠਣਾ ਬਹੁਤ ਮੁਸ਼ਕਲ ਹੋ ਰਿਹਾ, ਨਰਕ ਬਣਾਇਆ ਹੋਇਆ ਇੱਥੇ।
ਆਹ ਆਹ ਚੱਕ ਹੋ ਜਾਂਦਾ ਰੋਜ਼ ਕਿ ਨਹੀਂ ਚੱਕ ਹੁੰਦਾ ਹੈ?
ਕੋਈ ਚੱਕੇ ਨਹੀਂ ਜਾਂਦਾ, ਕਦੇ ਆ ਗਏ ਚੱਕ ਲੈ, ਚੱਕ ਲੈ, ਨਹੀਂ ਚੱਕੇ ਨਹੀਂ, ਚੱਕਦੇ ਨਹੀਂ ਜੀ।
ਨਹੀਂ। ਆਹ
रविंदर जी आइए, बताइए।
ਆਹ
सर, ये हमारे डॉक्टर साहब हैं, he looks after the sanitation.
ਇਤਨਾ ਗੰਦ ਪਿਆ ਪਿਆ ਨਾ, ਇਤਨਾ ਬਹੁਤ ਜ਼ਿਆਦਾ।
ਕਿੰਨੇ ਕੁ ਦਿਨਾਂ ਬਾਅਦ ਚੱਕ ਹੁੰਦਾ ਕੂੜਾ ਇਹ ਹੈ?
ਕੂੜਾ ਦੇਖੋ ਚੱਕਣ ਤੇ ਹਫਤਾ ਵੀ, ਹਫਤੇ ਬਾਅਦ ਵੀ ਆ ਜਾਂਦੇ ਚੱਕਣ, ਨਾ ਚੱਕਣ ਤੇ ਚੱਕ ਚੱਕਦੇ ਤੇ ਦੋ ਦਿਨ ਵੀ ਚੱਕਣ ਆ ਜਾਂਦੇ ਨੇ।
ਆਹਾ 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 ਦੱਸੋ ਵੀ।
ਇਤਨਾ ਗੰਦ ਪਾਇਆ ਪਿਆ।
ਉਹ ਤੁਹਾਡੇ ਸਾਹਮਣੇ ਹੀ ਕਹਿ ਰਹੇ ਡੇਲੀ ਕੀ ਚੱਕ ਰਹੇ ਉੱਥੇ ਹੈ। What else proof you want ਹੈ?
ਤਿੰਨ ਦਿਨ ਚਾਰ ਚਾਰ ਦਿਨ ਆਉਂਦੇ ਨਹੀਂ ਚੱਕਣ ਵਾਸਤੇ ਜੀ।
ਹਾਂ ਆਹ ਆਹੋ ਆ ਤਾਂ
ਆ ਦੇਖੋ, ਹਫਤਾ ਹਫਤਾ ਨਹੀਂ ਚੱਕਣ ਆਉਂਦੇ। ਇੰਨਾ
ਸਰ, ਇਕੱਠਾ ਹੋ ਜਾਂਦਾ ਸਰ।
ਹਾਂ
ਨਰਕ ਬਣਾਇਆ ਹੋਇਆ।
ਸਰ, ਐਕਚੁਅਲੀ ਸੈਕੰਡਰੀ ਪੁਆਇੰਟ ਐਲੀਮੀਨੇਟ ਕੀਤੇ ਸੀਗੇ ਸਰ, ਤਾਂ ਉਹਦੇ ਕਰਕੇ ਸਰ ਅਸੀਂ ਇੱਧਰ ਸ਼ਿਫਟ ਕੀਤਾ ਸਰ।
ਆਹਾ
ਇਹ ਡੇਲੀ ਬੇਸ ਤੇ ਚੱਕ ਰਹੇ ਸਰ। ਹੁਣ ਇੱਕ ਵਾਲ ਵੀ ਬਣਾਉਣ ਦੀ ਸਰ ਕਰ
ਨਹੀਂ ਨਹੀਂ ਨਹੀਂ, ਜੋ ਮਰਜ਼ੀ ਕਹੇ ਜੋ ਮਰਜ਼ੀ ਬੋਲੀ ਜੋ, ਤੁਹਾਡੇ ਸਾਹਮਣੇ ਹੈਗਾ ਇਹ ਹੈ।
ਡੇਲੀ ਕੋਈ ਚੱਕ ਨਹੀਂ ਰਹੀ ਇੱਥੇ, ਡੇਲੀ ਕੋਈ ਚੱਕਰ ਨਹੀਂ ਆ ਰਿਹਾ ਇੱਥੇ।
ਹੈ ਕੀ ਗੱਲ ਕਰਦੇ ਤੁਸੀਂ ਉੱਥੇ ਹੈ? ਹਾਂ
ਇਤਨਾ ਨਰਕ ਬਣਾਇਆ ਹੋਇਆ, ਬਹੁਤ ਜ਼ਿਆਦਾ ਗੰਦ ਪਿਆ ਪਿਆ।
ਇੱਕ ਅੰਦਰ ਅੰਦਰ ਕੂੜਾ ਗਿਰਦਾ ਜੀ, ਮੰਡੀ ਵਾਲਾ, ਸਬਜ਼ੀਆਂ ਸੁਬਜ਼ੀਆਂ ਦੀ ਬੜੀ ਗੰਦੀ ਸਮੈਲ ਆਉਂਦੀ ਹੈ ਜੀ, ਰੋਟੀ ਖਾਣੀ ਦੁੱਭਰ ਹੋ ਗਈ ਜੀ।
ਆਹਾ
ਇੱਧਰ ਬੈਠਣਾ ਬਹੁਤ ਮੁਸ਼ਕਲ ਹੋਇਆ ਵੀ ਸਾਡਾ।
ਪੱਖੇ ਵੀ ਖਿੱਚਦੇ ਜੀ ਸਰ, ਪੱਖੇ ਹੀ ਬਹੁਤ ਖਿੱਚਦੇ ਆ।
ਦੇਖੋ ਕਮਿਸ਼ਨਰ ਸਾਹਿਬ, ਵੈਰੀ ਬੈਡ ਸਟੇਟ ਹੈ।
ਇਹ ਤਾਂ ਕੁਝ ਵੀ ਨਹੀਂ ਹੈ, ਇੱਥੋਂ ਤਾਂ ਅੱਗੇ ਤਾਂ ਜਬ ਮਾੜੀ ਹਵਾ ਚੱਲਦਾ, ਮੀਂਹ ਚੱਲਦਾ, ਤਾਂ ਅੰਦਰ ਸਭ ਘਰਾਂ ਵਿੱਚ ਕੂੜਾ
ਸਾਰਾ ਘਰਾਂ ਨੂੰ ਚਲੇ ਜਾਂਦਾ ਹੈਗਾ।
ਸਾਰੀ ਜੀ ਇਹ
ਵੜਦਾ ਜੀ।
ਹੂੰ ਹੂੰ
ਸਮੈਲ ਦਾ ਹੀ ਘਰ ਹੈ ਜੀ ਸਾਰਾ ਟੋਟਲ, ਚਾਹੇ ਬੜੀ ਨਦੀ ਛੋਟੀ ਨਦੀ ਚੱਲ ਜਾਓ ਜੀ, ਟੋਟਲ ਕੂੜਾ ਹੀ ਕੂੜਾ ਜੀ।
ਹਾਂ ਹੂੰ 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 ਹੂੰ। ਹਾਂ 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 ਠੀਕ ਹੈ ਜੀ।
ਆ ਬਿਮਾਰੀ ਦੀ ਘਰ ਹੈ ਜੀ, ਰੱਖਿਆ ਜਾਂਦਾ ਜੀ, ਸੱਟਿਆ ਜਾਂਦਾ ਜੀ।
ਹਾਂਜੀ, ਨਮਸਤੇ ਜੀ, ਨਮਸਕਾਰ, ਨਮਸਤੇ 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 ਜੀ। ਹਾਂ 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 ਕੂੜਾ ਕਿੰਨੇ ਦਿਨਾਂ ਬਾਅਦ ਚੱਕ ਹੁੰਦਾ ਦੀਦੀ ਇਹ? ਹੈ, ਕਿੰਨੇ ਦਿਨਾਂ ਬਾਅਦ ਕੂੜਾ ਚੱਕ ਹੁੰਦਾ ਇਹ? ਚੱਕ ਹੁੰਦਾ ਕਿ ਨਹੀਂ ਹੁੰਦਾ ਚੱਕ? ਹੈ,
ਪਿਆ ਰਹਿੰਦਾ ਜੀ, ਬੁਰਾ ਹਾਲ ਹੈ।
ਬੁਰਾ ਹਾਲ ਹੈਗਾ ਹੈ। ਓਕੇ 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 ਆਓ ਜੀ ਕਮਿਸ਼ਨਰ ਸਾਹਿਬ, ਅ, ਦੱਸੋ।
ਲੰਘਿਆ ਨਹੀਂ ਜਾਂਦਾ ਉਰੇ।
ਹਾਂ ਹਾਂ
ਕੂੜਾ ਚੱਕਣਾ ਨਹੀਂ ਆਉਂਦਾ ਕਿ ਮਹੀਨਾ ਮਹੀਨਾ ਲੱਗ ਜਾਂਦਾ, ਢੇਰ ਯਾਰ ਢੇਰ ਪੈ ਜਾਂਦਾ ਬਸ।
ਹਮ ਠੀਕ ਹੈ, ਕਰਾਓ ਇਹਨੂੰ ਕਰਾਓ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ। ਹਾਂ, ਯਾ ਬਿਲਕੁਲ। How are you? Huh? ਅੱਛਾ ਅੱਛਾ, ਚਲੋ ਚਲੋ, ਰਾਸਤੇ में really verybad. Yeah, I've seen all place. Yeah, yeah. Yeah, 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 yeah. Uh-huh.
ਬਾਕੀ ਸ਼ਹਿਰ ਦਾ ਸਭ ਦੇ ਇਹੀ ਹਾਲ ਹੈ ਜੀ, ਸਾਰੇ ਸ਼ਹਿਰ ਦੇ ਜੀ ਸਾਰਾ।
ਹਮ ਨਹੀਂ, ਇਹ ਪਟਿਆਲੇ ਸ਼ਹਿਰ ਚ ਇਹੋ ਜਿਹਾ ਐਕਸਪੈਕਟਡ ਨਹੀਂ ਹੈਗਾ, ਬਦਲ ਗਿਆ। ਹਾਂ ਹਾਂ
ਹਾਂਜੀ, ਹਾਂ, ਠੀਕ।
ਜੀ ਜੀ, ਚਲੋ ਜੀ।